ਜੀ ਸਰ, ਇਹ ਦਾਰੂ ਫੜੀ ਹੈ ਇੱਥੇ ਹੰਡੇਸਰਾ, ਕਿੰਨੀ ਪੇਟੀ ਦਾਰੂ ਫੜੀ ਹੈ, ਇਹ ਕਿੱਥੇ ਤੋਂ ਕਿੱਥੇ ਜਾ ਰਹੀ ਸੀ?
ਦੇਖੋ, ਪਹਿਲਾਂ ਨਾ ਮੈਂ ਤੁਹਾਨੂੰ ਦਾਰੂ ਤੋਂ ਪਹਿਲਾਂ ਇਹਦੀ ਥੋੜੀ ਬੈਕਗ੍ਰਾਉਂਡ ਦੱਸਦਾ ਵੀ ਸੀਲ ਆਪਰੇਸ਼ਨ ਚਲਾਇਆ ਜਾ ਰਿਹਾ ਸੀਗਾ ਪੂਰੇ ਡਿਸਟ੍ਰਿਕਟ ਦੇ ਵਿੱਚ। ਐਸਐਸਪੀ ਸਾਹਿਬ ਨੇ ਸਪੈਸ਼ਲ ਨਾਕੇਬੰਦੀ ਕਰਾਈ। 10 ਨਾਕੇ ਆਪਾਂ ਜਿਹੜੇ ਹੈਗੇ ਨੇ, ਜਿੰਨੇ ਵੀ ਆਪਣੇ ਇੰਟਰਸਟੇਟ ਬਾਰਡਰਸ ਹੈਗੇ, ਉੱਥੇ ਲਾਏ ਹੋਏ ਸੀ। ਹਰ ਨਾਕੇ ਦੇ ਉੱਪਰ ਤਕਰੀਬਨ ਸੁਪਰਵਿਜ਼ਨ ਵਾਸਤੇ ਡੀਐਸਪੀ ਸਾਹਿਬਾਨ ਹਾਜ਼ਰ ਸੀਗੇ ਤੇ ਸਾਰੇ ਟੋਟਲ ਨਾਕੇ ਦੇ ਸੁਪਰਵਿਜ਼ਨ ਸੀਗੀ, ਉਹ ਐਸਪੀ ਸਿਟੀ ਤੇ ਐਸਪੀ ਰੂਰਲ ਆਪਣੇ ਆਪਣੇ ਏਰੀਏ 'ਚ ਕਰ ਰਹੇ ਸੀਗੇ। ਉਹਦੇ ਵਿੱਚ ਅੱਜ ਬੜੀ ਇੰਟੈਂਸਿਵ ਚੈਕਿੰਗ ਹੋਈ ਹੈਗੀ ਹੈ ਸਵੇਰ ਤੋਂ ਲੈ ਕੇ। ਇਹ ਨਾਕਾਬੰਦੀ ਸਵੇਰੇ 7 ਵਜੇ ਚੱਲ ਰਹੀ ਹੈ। ਉਹਦੇ 'ਚ ਸ਼ੱਕੀ ਗੱਡੀਆਂ ਚੈੱਕ ਕੀਤੀਆਂ, ਸ਼ੱਕੀ ਵਿਅਕਤੀਆਂ ਨੂੰ ਚੈੱਕ ਕੀਤਾ ਗਿਆ। ਜਿਹੜੇ ਹੈਗੇ ਨੇ, ਜਿਹੜੇ ਆਪਣੇ ਕੋਈ ਸਾਡੇ ਕੋਲ ਇਸ ਤਰ੍ਹਾਂ ਸੌਫਟਵੇਅਰ ਹੈਗੇ ਨੇ, ਜਿਹੜਾ ਆਪਾਂ ਬੰਦੇ ਨੂੰ ਉਹਦੀ ਫੋਟੋ ਪਾ ਕੇ ਚੈੱਕ ਕਰ ਲੈਂਦੇ ਹਾਂ ਵੀ ਕਿਸੇ ਕ੍ਰਿਮੀਨਲ ਤਾਂ ਨਹੀਂਗਾ। ਇਸੇ ਤਰ੍ਹਾਂ ਹੀ ਜਿਹੜੇ ਟ੍ਰੈਫਿਕ ਵਾਇਲੇਸ਼ਨ ਕਰਦੇ ਨੇ, 160 ਚਲਾਨ ਕੀਤੇ ਗਏ ਹੈਗੇ ਨੇ। ਜਿਹੜੀ ਸਭ ਤੋਂ ਅਹਿਮ ਰਿਕਵਰੀ ਹੈ, ਉਹ ਇੱਥੇ ਹੰਡੇਸਰਾ ਥਾਣੇ ਦੇ ਇਲਾਕੇ 'ਚ ਹੋਈ ਹੈ। ਇਹ ਜਿਹੜਾ ਨਾਕਾ ਸੀਗਾ, ਇਹ ਲਾਇਆ ਹੋਇਆ ਸੀ ਆਪਣਾ ਅੰਬਾਲੇ ਤੋਂ ਜਿਹੜੀ, ਸੌਰੀ, ਹੰਡੇਸਰੇ ਤੋਂ ਅੰਬਾਲੇ ਨੂੰ ਲਿੰਕ ਰੋਡ ਜਾਂਦੀ ਹੈ।
ਠੀਕ ਹੈ ਜੀ।
ਇਹ ਜਿਹੜੀ ਰੋਡ ਹੈ, ਇਹ ਕਿਉਂਕਿ ਮੇਨ ਜਿਹੜਾ ਹਾਈਵੇ ਹੈ, ਉਹਦੇ ਇੱਕ ਪੈਰਲਲ ਰਸਤਾ ਹੈਗਾ ਲੁਕ ਛਿਪ ਕੇ ਲੰਘਣ ਨੂੰ। ਤੇ ਬਟ ਆਪਾਂ ਇਹਨਾਂ ਦੇ ਟੈਕਟਿਕ ਸਮਝਦੇ ਹਾਂ, ਉਸੇ ਹਿਸਾਬ ਨਾਲ ਨਾਕਾਬੰਦੀ ਕੀਤੀ ਸੀ। ਸਬ ਇੰਸਪੈਕਟਰ ਜੀਵਨ ਸਿੰਘ ਹਾਜ਼ਰ ਸੀਗੇ ਤੇ ਇਹ ਵੀ ਬੜੇ ਮਿਹਨਤੀ ਪੁਲਿਸ ਅਫਸਰ ਨੇ, ਇਹਨਾਂ ਦੇ ਨਾਲ ਇੰਸਪੈਕਟਰ ਰਣਵੀਰ ਸਿੰਘ ਨੇ ਪਹਿਲਾਂ ਵੀ ਇਹਨੇ ਕਦੀ ਵਧੀਆ ਕੰਮ ਕੀਤੇ ਨੇ। ਤੇ ਜਦੋਂ ਜੀਵਨ ਸਿੰਘ ਉਹਨਾਂ ਨੇ ਗੱਡੀ ਨੂੰ ਸ਼ੱਕ ਦੇ ਆਧਾਰ ਤੇ ਰੋਕ ਕੇ ਚੈੱਕ ਕੀਤਾ ਤੇ ਇਸ ਗੱਡੀ ਦੇ ਵਿੱਚ ਜਿਹੜੀ ਹੈਗੀ ਹੈ Imperial Blue Whisky, but for sale in Chandigarh only, ਉਹ ਲੱਦੀ ਹੋਈ ਸੀ।
ਸਰ, ਇਹ ਕਿੱਥੋਂ, ਕਿਹੜੇ ਪਾਸੇ ਆ ਰਹੀ ਸੀ, ਟਰੱਕ ਕਿਹੜੇ ਪਾਸੋਂ ਆ ਰਿਹਾ ਸੀ ਤੇ ਕਿੰਨੀ ਪੇਟੀ ਦਾਰੂ ਇਹਦੇ ਅੰਦਰ?
ਚੰਡੀਗੜ੍ਹ ਦੀ ਵਿਸਕੀ ਹੈ, ਆਬਵੀਅਸਲੀ ਚੰਡੀਗੜ੍ਹ ਤੋਂ ਲੈ ਕੇ ਚੱਲੇ ਹੋਣਗੇ। ਜੀ, ਜੀ। ਕਿੱਥੇ ਜਾ ਰਹੇ ਸੀ, ਕਿੱਥੇ ਇਹਨਾਂ ਨੇ ਪਹੁੰਚਣਾ ਸੀ, ਇਹ ਹਲੇ ਨਾ ਜਿਹੜੀ ਇਨਵੈਸਟੀਗੇਸ਼ਨ ਹੈ, ਬਹੁਤ ਹੀ ਪ੍ਰੀਲਿਮ ਸਟੇਜ ਤੇ ਹੈ। ਹਾਲੇ ਤਾਂ ਅਸੀਂ ਸ਼ਰਾਬ ਲਾਹ ਰਹੇ ਹਾਂ, ਸਾਨੂੰ ਪੂਰੀ ਤਕਰੀਬਨ 450 ਪੇਟੀ ਹੁਣ ਤੱਕ ਅਸੀਂ ਇਸ ਟਰੱਕ ਚੋਂ ਲਾਹ ਚੁੱਕੇ ਹਾਂ, ਕਾਊਂਟ ਹੋ ਗਈ। ਵਿੱਚ ਵੀ ਤੁਸੀਂ ਦੇਖ ਲਓ ਪਈਆਂ ਨੇ ਕਾਫੀ ਹਲੇ, ਹੋ ਸਕਦਾ 600 ਹੋਵੇ, 650 ਹੋਵੇ, ਕਿੰਨੀ ਟੋਟਲ ਹੁੰਦੀ ਹੈ ਉਹ ਵੀ ਨਹੀਂ ਹਲੇ ਸਾਨੂੰ ਪਤਾ ਲੱਗਿਆ। ਪਰਚਾ ਦਰਜ ਕਰ ਲਿਆ, ਮੌਕੇ ਦੀ ਇਨਵੈਸਟੀਗੇਸ਼ਨ ਹੋ ਰਹੀ ਹੈ, ਦਾਰੂ ਕੱਢਾਂਗੇ, ਉਹਦੀ ਕੁਆਂਟੀਟੀ ਚੈੱਕ ਕਰਾਂਗੇ, ਉਹਨੂੰ ਸੀਲ ਕਰਾਂਗੇ। ਇਹਦੀ ਸਾਰੀ ਕਾਰਵਾਈ ਤੇ ਨਕਸ਼ਾ ਫੇਰ ਜਿਹੜੀ ਹੈਗੀ ਹੈ ਪੁੱਛ ਕੇ ਜਾ ਕੇ ਥਾਣੇ ਉਹਦੀ ਕਰਦੇ ਆ, ਫੇਰ ਪਤਾ ਲੱਗੂਗਾ ਵੀ ਕਿਹਦੇ ਵਾਸਤੇ ਕੰਮ ਕਰ। ਇੱਕ ਡਰਾਈਵਰ ਹੈਗਾ, ਇੱਕ ਇਹਦਾ ਅਸਿਸਟੈਂਟ ਹੈ, ਦੇਦਾ ਰਾਮ ਡਰਾਈਵਰ ਹੈ, ਉਹਦੇ ਅਸਿਸਟੈਂਟ ਨਾਮ ਹੈ ਮੁਖੀ ਰਾਮ। ਦੋਨੇ ਡਿਸਟ੍ਰਿਕਟ ਬਾੜਮੇਰ ਰਾਜਸਥਾਨ ਦੇ ਰਹਿਣ ਵਾਲੇ ਨੇ।
ਦੋਨੋਂ ਫੜੇ ਗਏ ਜੀ?
ਹਾਂਜੀ।
ਦੋਨੋਂ ਮੌਕੇ ਤੇ ਫੜੇ?
ਦੋਨੋਂ ਫੜੇ ਗਏ।
ਪਰਚਾ ਦੋਨੋਂ ਤੇ ਹੋ ਗਿਆ ਸਰ?
ਹਾਂਜੀ।
ਦੋਨੋਂ ਤੇ ਹੋ ਗਿਆ ਜੀ ਪਰਚਾ ਦਰਜ?
ਦੋਵਾਂ ਤੇ ਪਰਚਾ ਹੋ ਗਿਆ ਜੀ। ਤੁਸੀਂ ਦੇਖੋ ਵੀ ਇੰਟਰਸਟੇਟ ਇਹਨਾਂ ਦੀ ਸਮਗਲਿੰਗ, ਟਰੱਕ ਦਾ ਨੰਬਰ ਹਰਿਆਣੇ ਦਾ ਹੈ, ਡਰਾਈਵਰ ਤੇ ਅਸਿਸਟੈਂਟ ਹੈਗੇ ਨੇ ਰਾਜਸਥਾਨ ਦੇ ਨੇ, ਦਾਰੂ ਫॉर ਸੇਲ ਇਨ ਚੰਡੀਗੜ੍ਹ ਹੈ, ਫੜੀ ਪੰਜਾਬ 'ਚ ਗਈ ਹੈ। ਮਤਲਬ ਇਹਨਾਂ ਦੇ ਕਿੰਨੇ ਲੰਬੇ ਲਿੰਕ ਹੈਗੇ ਨੇ ਆਪਸ 'ਚ।
ਜੀ, thank you.
ਹੋਰ ਦੱਸੋ ਜੀ।